ਪਉੜੀ। ਬਬਾ ਬ੍ਰਹਮ ਜਾਣਤ ਤੇ ਬ੍ਰਹਮਾ।
ਬ੍ਰਹਮਾ ਕੌਣ ਹੈ? ਜਿਹਨੂੰ ਬ੍ਰਹਮਾ ਕਹਿੰਦੇ ਨੇ, ਉਹ ਕੌਣ ਹੁੰਦਾ? ਇਹ ਭੁਲੇਖਾ ਕੱਢਿਆ ਸਿੱਖਾਂ ਦਾ। ਜਿਹਨੇ ਬ੍ਰਹਮ ਜਾਣ ਲਿਆ ਨਾ, ਆਪਣੇ ਅੰਦਰ ਦਾ ਅੰਤਰਾਤਮਾ ਜਾਣ ਲਈ, ਉਹ ਬ੍ਰਹਮਾ ਬਸ। ਉਹ ਬ੍ਰਹਮਾ ਦਾ ਅਵਤਾਰ ਹੈ। ਬ੍ਰਹਮਾ ਦੇ ਅਵਤਾਰ ਲਿਖੇ ਨੇ ਦਸਮ ਪਾਤਸ਼ਾਹ ਨੇ, ਕੌਣ ਹੁੰਦੇ ਨੇ। ਉਪ ਅਵਤਾਰ ਵੀ ਹੁੰਦੇ ਨੇ, ਘਟੀਆ ਅਵਤਾਰ ਬ੍ਰਹਮਾ ਦੇ। ਉਹ ਬ੍ਰਹਮ ਨੂੰ ਨਹੀਂ ਜਾਣਦੇ ਹੁੰਦੇ, ਉਹ ਆਤਮਾ ਨੂੰ ਵੀ ਨਹੀਂ ਜਾਣਦੇ ਹੁੰਦੇ। ਗੱਲਾਂ ਕਹਿੰਦੇ ਹੁੰਦੇ ਨੇ ਵੈਸੇ ਵਧੀਆ। ਆ ਪਖੰਡਬਾਜ਼ ਨੂੰ ਖੰਡਨ ਤਾਂ ਕਰ ਲੈਂਦੇ ਨੇ, ਬ੍ਰਹਮ ਨਹੀਂ ਜਾਣਦੇ ਹੁੰਦੇ। ਜਿਹੜੇ ਦੂਸਰੇ ਧਰਮ ਨੇ ਨਾ, ਪਖੰਡਬਾਜ਼ ਨੂੰ ਤਾਂ ਖੰਡਨ ਕਰਦੇ ਨੇ, ਝੂਠ ਦਾ ਜਾਣਦੇ ਨੇ ਵੀ ਆਹ ਵੀ ਝੂਠ ਆ, ਵੀ ਝੂਠ ਹੈ, ਸੱਚ ਕੀ ਹੈ ਇਹਦਾ ਨਹੀਂ ਪਤਾ। ਪਰ ਜਿਹੜਾ ਬ੍ਰਹਮਾ ਉਹਨੂੰ ਸੱਚ ਝੂਠ ਦੋਵਾਂ ਦਾ ਪਤਾ ਹੁੰਦਾ। ਉਹ ਕੌਣ ਹੈ? ਉਹ ਗੁਰਮੁਖ ਹੈ। ਗੁਰਮੁਖ ਖੋਟੇ ਖਰੇ
ਪਛਾਣ।
ਜਿਹੜੇ ਉਪ ਅਵਤਾਰ ਨੇ ਬ੍ਰਹਮਾ ਦੇ, ਉਹਨੂੰ ਖੋਟੇ ਦਾ ਪਤਾ ਹੁੰਦਾ, ਖਰੇ ਦਾ ਨਹੀਂ ਪਤਾ ਹੁੰਦਾ। ਖੋਟ ਵੀ ਮੋਟੀ ਮੋਟੀ ਪਤਾ ਹੁੰਦਾ, ਸਾਰੀ ਦਾ ਨਹੀਂ ਪਤਾ ਹੁੰਦਾ। ਸਾਰੀ ਦਾ ਪਤਾ ਹੋ ਜਾਏ ਤਾਂ ਖਰੀ ਦਾ ਵੀ ਪਤਾ ਹੋ ਜਾਂਦਾ। ਉਹ ਮੋਟੀਆਂ ਮੋਟੀਆਂ ਗੱਲਾਂ ਜਾਣਦੇ ਹੁੰਦੇ ਨੇ। ਉਹ ਇੰਨੀ ਗੱਲ ਜਾਣਦੇ ਨੇ ਵੀ ਰਾਮ ਔਰ ਰਾਵਣ ਦੀ ਇੱਕ ਰਾਸ਼ੀ ਹੈ। ਰਾਮ ਔਰ ਰਾਵਣ ਦੀ ਇੱਕ ਰਾਸ਼ੀ ਹੈ। ਫਿਰ ਆ ਰਾਸ਼ੀਆਂ ਵਾਲੇ ਕੀ ਕਾਹਦਾ ਰੌਲਾ ਪਾਉਂਦੇ ਨੇ? ਇੰਨੀ ਗੱਲ ਜਾਣਦੇ ਨੇ। ਆ ਜਿਹੜੇ ਜੋਤਸ਼ੀ ਨੇ ਕੀ ਦੱਸਦੇ ਨੇ, ਰਾਮ ਔਰ ਰਾਵਣ ਦੀ ਰਾਸ਼ੀ ਇੱਕ ਹੈ, ਇਹਦਾ ਜਵਾਬ ਦਿਓ। ਇਹ ਗੱਲ ਜਾਣਦੇ ਹੁੰਦੇ ਨੇ। ਇੰਨਾ ਕੁ ਤਰਕ ਉਹਨਾਂ ਕੋਲ ਹੁੰਦਾ, ਇੰਨੀ ਬੁੱਧੀ ਹੁੰਦੀ ਹੈ। ਹੋਰ ਬਹੁਤ ਗੱਲਾਂ ਨੇ। ਹੋਰ ਉਹ ਹੈ ਰਾਮਚੰਦਰ ਦੀ ਗੱਲ ਹੈ, ਜਿਹੜਾ ਲਗਨ ਕੱਢਦੇ ਨੇ, ਉਹ ਕਹਿੰਦਾ ਮੁਨੀ ਵਿਸ਼ੇਸ਼ ਸੇ ਪੰਡਤ ਗਿਆਨੀ, ਸੋਧ ਕੇ ਲਗਨ ਧਰੀ ਸੀਤਾ ਦੇ ਵਿਆਹ ਦੀ। ਸਾਹਾ ਸੋਧਿਆ ਸੀ ਨਾ, ਸੀਤਾ ਹਰਨ ਮਰਨ ਦਸਰਥ ਕੋ ਬਣ ਮੈਂ ਵਿਪਤੀ ਪੜੀ। ਫਿਰ ਇਹ ਕਿਉਂ ਹੋਇਆ? ਉਹ ਕਹਿੰਦਾ ਕਰਮ ਗਤੀ ਟਾਰੇ ਨਹੀਂ ਟਰੀ। ਜੋ ਪ੍ਰਭੂ ਦਾ ਭਾਣਾ ਪਰਮੇਸ਼ਰ ਦਾ, ਉਹ ਨਹੀਂ ਟਲਦਾ। ਪਰਮੇਸ਼ਰ ਦਾ ਭਾਣਾ ਨਹੀਂ ਟਲ ਸਕਦਾ, ਆਦਮੀ ਦੇ ਵੱਸ ਦੀ ਗੱਲ ਨਹੀਂ ਹੈ। ਸੀਤਾ ਕੋ ਹਰ ਲੈ ਰਾਵਣ, ਸੋਨੇ ਲੰਕ ਜਰੀ, ਸੋਨੇ ਦੀ ਲੰਕਾ ਜਰੀ। ਕਈ ਘਰ ਗਾਲ ਤੇ ਉਹਨਾਂ ਦਾ ਚੰਗੀ ਲਗਨ ਧਰੀ ਉਹਨੇ, ਮਜ਼ਾਕ ਕੀਤਾ ਲਗਨ ਵਾਲਿਆਂ ਨੂੰ। ਇਹ ਗੱਲ ਜਾਣਦੇ ਹੁੰਦੇ ਨੇ। ਫਿਰ ਵੀ ਬ੍ਰਹਮਾ ਦੇ ਉੱਪਰ ਅਵਤਾਰੇ ਹੁੰਦੇ ਨੇ।
ਜਿਨ੍ਹਾਂ ਦੀ ਗੱਲ ਉਹ ਕਰਦਾ ਮਸਕੀਨ, ਉਹ ਵੀ ਇਸ ਲੈਵਲ ਦੇ ਨੇ। ਇਸ ਕਰਕੇ ਮਸਕੀਨ ਕਹਿੰਦਾ ਮੈਨੂੰ ਨਾਮ ਦਾ ਆਨੰਦ ਨਹੀਂ ਆਇਆ। ਆਨੰਦ ਉਹਨੂੰ ਕਿੱਥੋਂ ਆਉਣਾ ਸੀ? ਜਿਨ੍ਹਾਂ ਦਾ ਚੇਲਾ ਉਹਨਾਂ ਨੂੰ ਨਹੀਂ ਆਇਆ ਆਨੰਦ, ਇਹਨੂੰ ਕਿੱਥੇ ਆਉਣਾ? ਸੱਚ ਦਾ ਗਿਆਨ ਤੇ ਬਿਨਾਂ ਨਾਮ ਦਾ ਆਨੰਦ ਨਹੀਂ ਆਉਂਦਾ। ਗੁਰਬਾਣੀ ਦੇ ਸਾਰੇ ਪਰਦੇ ਜਿੰਨਾ ਚਿਰ ਭਰਮ ਦੇ ਨਾਸ ਨਹੀਂ ਕਰਦੀ ਬਾਣੀ, ਗਿਆਨ ਭਰਮ ਕੇ ਪਰਦੇ ਸਤਿਗੁਰ ਖੋਲੇ, ਖੁੱਲ ਨਹੀਂ ਜਾਂਦੇ ਓਨਾ ਚਿਰ ਰਸ ਕਿਵੇਂ ਆ ਜਾਊਗਾ? ਫਿਰ ਵੀ ਕਮ ਸੇ ਕਮ ਉਹਨੇ ਮੰਨਿਆ ਤਾਂ ਸੀ ਮੈਨੂੰ ਰਸ ਨਹੀਂ ਆਇਆ। ਰਸ ਤਾਂ ਉਹਨੂੰ ਆ ਜਾਂਦਾ ਜੇ ਕਿਤੋਂ ਗੱਲ ਮੰਨ ਲੈਂਦਾ, ਜਾਂ ਆਪਾਂ ਅੰਮ੍ਰਿਤਸਰ ਗਏ ਸੀ ਉਹਨੂੰ ਦਿੱਤੀ ਸੀ, ਪਰ ਉਹਦਾ ਹੰਕਾਰ ਅੜ ਗਿਆ। ਜੇ ਮੰਨਦਾ ਤਾਂ ਉਹਨੂੰ ਬੈਠ ਕੇ ਸਮਝਣੀ ਪੈਣੀ ਸੀ ਬਾਣੀ ਉਹਦੀ, ਫਿਰ ਵਰਡ ਦੀ ਜਿਹੜੀ ਭੱਲ ਬਣੀ ਸੀ ਉਹ ਜਾਂਦੀ ਸੀ, ਵਰਡ ਦੇ ਵਿੱਚ ਜਿਹੜੀ ਭੱਲ ਬਣੀ ਸੀ ਉਹ ਜਾਂਦੀ ਸੀ, ਫਿਰ ਪ੍ਰੋਬਲਮ ਸੀ ਉਹਦੇ ਸਾਹਮਣੇ। ਹਾਂਜੀ।
ਬੱਬਾ ਬ੍ਰਹਮ ਜਾਣਤ ਤੇ ਬ੍ਰਹਮਾ, ਵੈਸ਼ਨੋ ਤੇ ਗੁਰਮੁਖੀ ਸੱਚ ਸੁਚ ਧਰਮਾ।
ਗੁਰਮੁਖੀ ਨਹੀਂ ਹੈ,
ਵੈਸ਼ਨੋ ਤੇ ਗੁਰਮੁਖ ਸੁਚ ਧਰਮਾ। ਪੱਕੇ ਸਿਆਰੀ।
ਹਾਂ, ਅੱਛਾ, ਵੈਸ਼ਨੂੰ, ਹਾਂ ਠੀਕ ਹੈ, ਗੁਰਮੁਖੀ। ਬੱਬਾ ਬ੍ਰਹਮ ਜਾਣੇ ਤੇ ਬ੍ਰਹਮਾ, ਜਿਨ੍ਹਾਂ ਨੇ ਬ੍ਰਹਮ ਨੂੰ ਜਾਣ ਲਿਆ, ਆਪਣੀ ਅੰਤਰਾਤਮਾ ਨੂੰ ਜਾਣ ਲਈ, ਉਹ ਬ੍ਰਹਮਾ ਹੀ ਆ। ਐਵੇਂ ਭੁਲੇਖੇ ਚ ਨਾ ਰਹੋ, ਬ੍ਰਹਮਾ ਪਤਾ ਨਹੀਂ ਕੀ ਹੁੰਦਾ। ਇਸ ਕਰਕੇ ਮੈਂ ਉਹਨੂੰ ਕਿਹਾ ਸੀ ਬ੍ਰਹਮਾ ਜੀਵ ਨੂੰ ਕਹਿੰਦੇ ਨੇ, ਜਨਮ ਮਰਨ ਚ ਹੁੰਦਾ, ਆਦਮੀ ਹੁੰਦਾ। ਆ ਗਿਆ ਨਾ ਬੱਬਾ ਬ੍ਰਹਮ ਜਾਣਤ ਸੇ ਬ੍ਰਹਮੇ।
ਬ੍ਰਹਮਾ।
ਵੈਸ਼ਨੂੰ ਸੋ, ਹੁਣ ਵੈਸ਼ਨੂੰ ਤੁਸੀਂ ਜਿਹਨੂੰ ਕਹਿੰਦੇ ਹੋ ਵੈਸ਼ਨੂੰ ਹੁੰਦਾ ਕੌਣ ਹੈ? ਵੈਸ਼ਨੂੰ ਮੱਤ ਹੈ ਇਹਨਾਂ ਨੇ ਚਲਾਈ ਹੋਈ।
ਵੈਸ਼ਨੋ ਤੇ
ਇਹ ਪੰਡਤ ਵੈਸ਼ਨੂੰ ਮੱਤ ਦਾ ਪ੍ਰਚਾਰਕ ਹੈ, ਵਿਸ਼ਨੂੰ ਨੇ ਚਲਾਈ ਹੋਈ ਹੈ ਵੈਸ਼ਨੂੰ ਮੱਤ। ਵਿਸ਼ਨੂੰ ਦੇ ਭਗਤ ਨੇ, ਵਿਸ਼ਨੂੰ ਨਾਲ ਜੁੜਿਆ ਹੈ ਪੰਡਤ। ਉਹ ਕੌਣ ਨੇ? ਜਿਨ੍ਹਾਂ ਦੇ ਕੋਲ ਸੁੱਚ ਧਰਮ ਹੈ, ਧਰਮ ਸੱਚਾ ਸੁੱਚਾ ਜਿਨ੍ਹਾਂ ਦਾ, ਜਿਨ੍ਹਾਂ ਦੇ ਧਰਮ ਵਿੱਚ ਝੂਠ ਆ ਵੈਸ਼ਨੂੰ ਨਹੀਂ ਹੁੰਦੇ। ਜਿਹੜੇ ਮਾਇਆ ਦੀ ਭੁੱਖ ਹੈ ਜਿਨ੍ਹਾਂ ਦੇ ਅੰਦਰੋਂ, ਵੈਸ਼ਨੂੰ ਨਹੀਂ ਹੁੰਦੇ। ਸਰੀਰ ਮਾਇਆ ਹੀ ਹੈ ਨਾ, ਜੋ ਮਾਂਸ ਖਾਂਦਾ ਮਾਇਆ ਖਾਂਦਾ, ਸਰੀਰ ਸਰੀਰ ਨੂੰ ਖਾਂਦਾ, ਉਹ ਵੈਸ਼ਨੂੰ ਨਹੀਂ ਹਨ। ਜਿਹੜੇ ਆਤਮਾ ਜਿਨ੍ਹਾਂ ਦੀ, ਆਤਮਾ ਦੀ ਖੁਰਾਕ ਜਿਨ੍ਹਾਂ ਦੀ ਸੱਚ ਖਾਣਾ ਸੱਚ ਪਹਿਨਣਾ, ਉਹ ਵੈਸ਼ਨੂੰ ਨੇ। ਜਿਨ੍ਹਾਂ ਦੀ ਆਤਮਾ ਦੀ ਖੁਰਾਕ ਲੋਭ ਹੈ, ਉਹ ਵੈਸ਼ਨੂੰ ਨਹੀਂ ਹਨ ਕੋਈ। ਗੁਰਬਾਣੀ ਦਾ ਫਰਮਾਨ ਹੈ, ਉਹ ਲੋਕ ਵੈਸ਼ਨੂੰ ਨਹੀਂ ਹਨ ਜਿਹੜੇ ਲੋਭ ਜਿਨ੍ਹਾਂ ਦੀ ਖੁਰਾਕ ਹੈ, ਉਹ ਅੱਤ ਦੇ ਸ਼ਰਾਬੀ ਨੇ, ਅੱਤ ਦੇ ਹੰਕਾਰੀ ਨੇ, ਜਿਨ੍ਹਾਂ ਦੀ ਮੱਤ ਦੁਰਮਤ ਹੈ। ਦੁਰਮਤ ਮਦ ਹੈ। ਮਦ ਦਾ ਮਤਲਬ ਹੰਕਾਰ ਹੁੰਦਾ। ਦੁਰਮਤ ਮਦ ਜੇ ਪੀਵਤੇ ਬਿਖਲੀ ਪਤ ਕਮਲੀ। ਕਮਲੇ ਕੀਤੇ ਪਏ ਨੇ। ਸ਼ਰਾਬ ਕਮਲਾ ਹੀ ਕਰਦੀ ਹੈ। ਜਿਹੜੀ ਮੱਤ ਤੁਹਾਨੂੰ ਗੁਰਬਾਣੀ ਨਹੀਂ ਸਮਝਣ ਦੇ ਰਹੀ, ਸ਼ਰਾਬ ਦਾ ਜਾਂ ਪੀਓਗੇ 4 ਘੰਟੇ 2 ਘੰਟੇ ਬਾਅਦ ਉਤਰ ਜੂਏ, 24 ਘੰਟੇ ਉਤਰਦੀ ਹੋਣੀ ਤੁਹਾਡੇ। ਗੁਰਬਾਣੀ ਤੁਹਾਡੇ ਕੋਲ ਹੈ, ਪੜ੍ਹਦੇ ਹੋ, ਜਿਹੜੀ ਮੱਤ ਤੁਹਾਨੂੰ ਇਹ ਪੜ੍ਹਨ ਨਹੀਂ ਦਿੰਦੀ, ਜਿਹੜੇ ਨਸ਼ੇ ਨੇ ਤੁਹਾਡੀ ਮੱਤ ਮਾਰੀ ਹੋਈ ਹੈ 24 ਘੰਟੇ, ਉਹ ਨਸ਼ਾ ਖਤਰਨਾਕ ਹੈ ਕਿ ਸ਼ਰਾਬ ਖਤਰਨਾਕ ਹੈ? ਗੁਰਬਾਣੀ ਇੱਥੇ ਖੜੀ ਹੈ।
ਬੀਰਾ ਆਪਣ ਬੁਰਾ ਮਿਟਾਵੈ।
ਦੁਰਮਤ ਵਾਲੇ ਵੈਸ਼ਨੂੰ ਉਹਨੂੰ ਕਹਿੰਦੇ ਨੇ ਜਿਹੜਾ ਸ਼ਰਾਬ ਮਾਸ ਦੋਹਾਂ ਨੂੰ ਵਰਤੇ, ਕੱਲੇ ਮਾਸ ਦੀ ਗੱਲ ਨਹੀਂ ਵੈਸ਼ਨੂੰ। ਦੁਰਮਤ ਬਿਨਾਂ ਲੋਭ ਨਹੀਂ ਖਾ ਸਕਦਾ। ਦੁਰਮਤ ਹੀ ਦੁਰਮਤ ਦੇਖੋ ਨਾ, ਸੁੱਚ ਧਰਮ ਹੈ ਇੱਕ ਪਾਸੇ, ਜਿਹੜਾ ਕੂੜ ਧਰਮ ਹੈ ਉਹਦੇ ਚ ਮਤ ਕਿਹੜੀ ਹੈ? ਸੁੱਚ ਧਰਮਾ ਗੁਰਮਤ ਦੇ ਵਿੱਚ ਹੈ, ਕੂੜ ਧਰਮਾ ਜਦ ਆਊਗਾ ਤੇ ਦੁਰਮਤ ਵਿੱਚ ਹੈ, ਮਤ ਨਾਲ ਆਊਗੀ। ਸੁੱਚ ਧਰਮਾ ਕਾਹਦੇ ਚ? ਕਿੱਥੋਂ ਮਿਲੂਗਾ? ਗੁਰਮਤ ਚੋਂ। ਜਾ ਕੇ ਸੁੱਚ ਕਾਹਦੇ ਮਿਲੂਗਾ?
ਧਰਮ।
ਗੁਰਮਤ ਚੋਂ। ਕੂੜ ਧਰਮਾ ਕਾਹਦੇ ਮਿਲੂ? ਝੂਠ ਧਰਮਾ ਦੁਰਮਤ ਵਿੱਚੋਂ। ਤੇ ਦੁਰਮਤ ਤੇ ਮੱਧ ਹੈ ਨਾ। ਦੁਰਮਤ ਦਾ ਨਸ਼ਾ ਹੀ ਨਹੀਂ ਨਾ ਸੁੱਚ ਧਰਮਾਂ ਵੱਲ ਜਾਣ ਦਿੰਦਾ। ਪਹਿਲੀ ਤਾਂ ਗੱਲ ਇਹ ਹੈ, ਦੁਰਮਤ ਦਾ ਨਸ਼ਾ ਕੀ ਹੈ? ਸੰਸਾਰ 'ਚ ਬੜੇ ਹੋਣ ਦਾ ਨਸ਼ਾ, ਰਾਜ ਦਾ ਨਸ਼ਾ, ਇੱਕ ਗੱਲ ਪਹਿਲੀ। ਦੂਜੀ ਗੱਲ ਮੋਹ, ਮੋਹ ਕਰਕੇ ਲੋਭ, ਬੜਾ ਬਣਨ ਵਾਸਤੇ ਵੀ ਲੋਭ, ਲੋਭ ਦੋਹੀਂ ਪਾਸੇ ਆਊ। ਬੜਾ ਬਣਨਾ, ਅਮੀਰ ਬਣਨਾ, ਵੱਡਾ ਆਦਮੀ ਬਣਨਾ, ਵੱਡਾ ਕਾਰੋਬਾਰੀ ਬਣਨਾ, ਤਾਂ ਲੋਭ ਹੈ। ਤੇ ਜੇ ਨਿਆਣੇ ਪਾਲਣੇ ਨੇ ਉਹ ਵੀ ਲੋਭ ਹੈ। ਉਹ ਉਹਨਾਂ ਨੂੰ ਵੱਡੀਆਂ ਵੱਡੀਆਂ ਜਾਇਦਾਦਾਂ ਬਣਾ ਕੇ ਦੇਣੀਆਂ ਨੇ, ਕੋਈ ਕੋਈ ਪੁਸ਼ਤਾਂ ਦਾ ਉਹ ਬੰਨ ਕੇ ਦੇਣੇ, ਇਹ ਵੀ ਮੋਹ ਦੇ ਨਾਲ ਲੋਭ ਹੈ। ਮੋਹ ਦੇ ਨਾਲ ਲੋਭ ਹੈ। ਕਿੱਥੋਂ ਪੈਦਾ ਹੋਊਗਾ? ਗੁਰਬਾਣੀ ਕਹਿੰਦੀ ਹੈ ਨਾ ਕਰੋ, ਉਹ ਛੱਡਣ ਨਹੀਂ ਦਿੰਦੀ। ਜਿਹੜਾ ਛੱਡਣ ਨਹੀਂ ਦਿੰਦਾ ਉਹ ਪਹਿਲਾਂ ਜ਼ਿੰਮੇਵਾਰ ਹੈ।
ਸੁਚ ਧਰਮਾ, ਵੈਸ਼ਨੂੰ ਸੋ ਜਾ ਕੈ ਸੁਚ
ਧਰਮਾ।
ਜਿਹਨੇ ਸ਼ਰਾਬ ਮਾਂਸ ਛੱਡਤਾ, ਪੰਡਤਾ ਤੂੰ ਵੈਸ਼ਨੂੰ ਨਹੀਂ ਹੈ। ਗੱਲ ਇਹ ਹੈ, ਵੈਸ਼ਨੂੰ ਬਣ ਗਿਆ, ਦੁਰਮਤ ਲਈ ਫਿਰਦਾ, ਪ੍ਰਚਾਰ ਦੁਰਮਤ ਦਾ, ਬਣ ਗਿਆ ਵੈਸ਼ਨੂੰ। ਸ਼ਰਾਬ ਦੇ ਨਸ਼ਿਆਂ ਦੇ ਖਿਲਾਫ ਪ੍ਰਚਾਰ ਕਰਦੇ ਹੋ, ਸਭ ਤੋਂ ਸਟਰੋਂਗ ਨਸ਼ਾ ਤੁਸੀਂ ਪੀਂਦੇ ਹੋ ਦੁਰਮਤ ਦਾ। ਮਨ ਨੂੰ ਨਸ਼ਾ ਦੁਰਮਤ ਦਾ ਚੜ੍ਹਨਾ, ਉਹ ਸਰੀਰ ਨੂੰ ਚੜ੍ਹਦਾ ਨਸ਼ਾ। ਦੂਏ ਸਰੀਰ ਵਾਲੇ ਨਸ਼ਿਆਂ ਦਾ ਪ੍ਰਚਾਰ ਕਰ ਲਿਆ, ਆਤਮਾ ਦੇ ਨਸ਼ਿਆਂ ਦਾ। ਕਲਿਆਣ ਆਤਮਾ ਦਾ ਕਰਨਾ ਅਸੀਂ ਸਿੱਖਾਂ ਨੇ। ਸਿੱਖ ਨਹੀਂ ਇਹ ਪ੍ਰਚਾਰ ਕਰ ਸਕਦੇ। ਸਿੱਖ ਆਤਮਾ ਦੇ ਨਸ਼ੇ ਦੀ, ਆਤਮਾ ਦੇ ਨਸ਼ੇ ਦੀ ਗੱਲ ਕਰਨ। ਆਤਮ ਗਿਆਨ ਹੈ ਸਾਡਾ, ਆਤਮ ਦਰਸ਼ਨ ਹੈ ਸਾਡਾ। ਸਾਡਾ ਸਭ ਕੁਝ ਆਤਮਾ ਨਾਲ ਸੰਬੰਧ ਹੈ। ਆਤਮਾ ਨੂੰ ਸ਼ਰਾਬ ਦਾ ਨਸ਼ਾ ਨਹੀਂ ਚੜ੍ਹਦਾ। ਇਸ ਕਰਕੇ ਬਹੁਤਾ ਨਹੀਂ ਨਿੰਦਿਆ ਕੀਤੀ ਨਸ਼ੇ ਵਾਲੇ ਦੀ ਗੁਰਬਾਣੀ ਨੇ, ਨਿੰਦਿਆ ਹੀ ਨਹੀਂ ਕੀਤੀ। ਇਹਨਾਂ ਨਾਲੋਂ ਉਹਨੂੰ ਚੰਗਾ ਸਮਝਿਆ। ਜਿਨ੍ਹਾਂ ਨੂੰ ਦੁਰਮਤ ਦਾ ਨਸ਼ਾ, ਉਹਨਾਂ ਨਾਲੋਂ ਉਹ ਚੰਗੇ ਨੇ ਅਮਲੀ। ਅਮਲੀ ਕੋ ਜੈਸੇ ਅਮਲ ਬਾਰਹਾ, ਤੈਸੇ ਮੇਰੇ ਮਨ ਰਮਈਆ। ਅਮਲੀ ਜਿਵੇਂ ਅਮਲ ਤੋਂ ਬਿਨਾਂ ਨਹੀਂ ਬਚਦਾ, ਮੈਂ ਰਾਮ ਤੋਂ ਨਾਮ ਤੋਂ ਬਿਨਾਂ ਨਹੀਂ ਬਚਦਾ। ਬਸ ਅਮਲੀ ਦੀ ਮਿਸਾਲ ਦਿੱਤੀ ਹੈ, ਸੰਸਾਰ ਦੇ ਵਿੱਚੋਂ ਕੋਈ ਆਦਮੀ ਦੀ ਮਿਸਾਲ ਨਹੀਂ ਦਿੱਤੀ। ਅਮਲੀ ਸੰਸਾਰ ਨਾਲੋਂ ਸਾਰਿਆਂ ਨਾਲੋਂ ਚੰਗਾ ਹੈ। ਸੰਸਾਰ ਚੋਂ ਜੇ ਮਿਸਾਲ ਦਿੱਤੀ ਹੈ, ਸਿਰਫ ਅਮਲੀ ਦੀ ਦਿੱਤੀ, ਅਮਲੀ ਮਿਲਿਆ, ਹੋਰ ਕੋਈ ਹੈ ਨਹੀਂ ਸੰਸਾਰ 'ਚ। ਅਮਲੀ ਨੇ ਸੰਸਾਰ ਛੱਡਿਆ ਹੋਇਆ ਅਮਲ ਵਾਸਤੇ, ਮੈਂ ਸੰਸਾਰ ਛੱਡਿਆ ਨਾਮ ਵਾਸਤੇ। ਬਸ ਇੰਨਾ ਹੀ ਫਰਕ ਹੈ ਸਾਡੇ ਦੋਵਾਂ ਦਾ। ਅਮਲੀ ਵੀ ਸੰਸਾਰ ਤਿਆਗ ਗਿਆ ਅਮਲ ਕਰਕੇ, ਅਸੀਂ ਸੰਸਾਰ ਛੱਡਿਆ ਨਾਮ ਵਾਸਤੇ, ਸੰਸਾਰ ਦੋਵਾਂ ਨੇ ਛੱਡਿਆ। ਤੇ ਅਮਲੀ ਨੂੰ ਗਾਹਾਂ ਨਾਲ ਜੋੜਿਆ ਜਾ ਸਕਦਾ ਛੇਤੀ, ਸੰਸਾਰ ਤਾਂ ਛੱਡਤਾ। ਤੇ ਇਹਨਾਂ ਨੇ ਸੰਸਾਰ ਛੱਡ ਹੀ ਨਹੀਂ ਸਕਦੇ ਦੁਰਮਤ ਵਾਲੇ। ਤੇ ਨਿੰਦਿਆ ਉਹਦੀ ਕਰਦੇ ਨੇ ਜਿਹਨੇ ਛੱਡਿਆ ਹੋਇਆ, ਨਿੰਦਿਆ ਉਹਦੀ ਕਰਦੇ ਨੇ ਜਿਹਨੇ ਇਹ ਛੱਡ ਕੇ ਦਿਖਾਉਣ, ਫੇਰ ਗੱਲ ਹੈ ਨਾ। ਜਿੱਦਣ ਛੱਡ ਦੇਣਗੇ ਉਦਣ ਕਹਿਣ। ਜਿਹਨੇ ਛੱਡਿਆ ਉਹਨੇ ਅਮਲੀ ਨੂੰ ਬੁਰਾ ਨਹੀਂ ਕਿਹਾ, ਜਿਹਨੇ ਨਹੀਂ ਛੱਡਿਆ ਉਹਨੇ ਨਸ਼ਿਆਂ ਦੇ ਖਿਲਾਫ ਗੱਲ ਕੀਤੀ। ਪੰਡਤ ਨੇ ਨਸ਼ਿਆਂ ਦੇ ਖਿਲਾਫ ਗੱਲ ਕੀਤੀ ਹੈ। ਪੰਡਤ ਤਾਂ ਸੰਸਾਰ 'ਚ ਫਸਾਉਣ ਵਾਲਾ। ਸੰਤਾਂ ਨੇ ਨਸ਼ਿਆਂ ਦੇ ਖਿਲਾਫ ਗੱਲ ਕੀਤੀ ਹੈ। ਸੰਤ ਤਾਂ ਫਸਾਉਣ ਵਾਲੇ ਨੇ, ਸੰਤਾਂ ਨੇ ਤਾਂ ਭਰਮ ਜਾਲ 'ਚ ਸੰਸਾਰ ਫਸਾਇਆ ਹੋਇਆ। ਕੌਣ ਆਦਮੀ ਨੇ ਜਿਹੜੇ ਇਹਨਾਂ ਦੇ ਖਿਲਾਫ ਗੱਲ ਕਰਦੇ ਨੇ?
ਫਿਰਨਾ ਬਾਜਾਂ ਤੇ ਸਿਕਦਾਰਾਂ, ਇੰਨਾ ਪੜ੍ਹਿਆ ਨੌ, ਫਾਹੀ ਲੱਗੀ ਜਾਤ ਪਾਹਨ ਅੱਗੇ ਨਹੀਂ ਥਾਂ। ਇਹ ਸਾਰੀ ਕੈਟਾਗਰੀ ਦੇ ਲੋਕ ਨਸ਼ਾ, ਕਿਉਂਕਿ ਆਪਣੇ ਵੱਲ ਨੂੰ ਉਂਗਲੀ ਜਿਹੜੀ ਹੁੰਦੀ ਆ ਦੂਏ ਪਾਸੇ ਨੂੰ ਕਰ। ਉਹ ਅਗਿਆਨੀ ਲੋਕ ਨੇ ਵਿਚਾਰੇ ਨਸ਼ੇ ਵਾਲੇ, ਉਹ ਤਾਂ ਜਵਾਬ ਦੇ ਨਹੀਂ ਸਕਦੇ। ਇਹ ਗਿਆਨਵਾਨ ਨੇ, ਉਹ ਅਗਿਆਨੀ ਨੇ। ਹਾਂਜੀ।
ਬੀਰਾ ਆਪਨ ਬੁਰਾ ਮਿਟਾਵੈ, ਤਾਹੂ ਬੁਰਾ ਨਿਕਟ ਨਹੀਂ ਆਵੈ।
ਬੀਰਾ ਕੌਣ ਹੈ? ਬਹਾਦਰ ਕੌਣ ਹੈ? ਹੁਣ ਆ ਗਿਆ ਬਹਾਦਰ, ਇੱਕ ਵੈਸ਼ਨੂੰ ਆ ਗਿਆ, ਪੰਡਤ ਵੀ ਲਿਆ ਹੋਇਆ ਗੁਰਬਾਣੀ ਤੋਂ। ਬਹਾਦਰ ਕੌਣ ਹੈ ਸੰਸਾਰ? ਜੋ ਆਪਣੇ ਅੰਦਰੋਂ ਜਿਹੜਾ ਬੁਰਾ ਹੈ, ਆਪਣੇ ਅੰਦਰੋਂ ਬੁਰਾਈ ਨੂੰ ਮਿਟਾ ਦੇ। ਆਪਨ ਬੁਰਾ, ਆਪਣੇ ਅੰਦਰੋਂ ਬੁਰਾਈ ਨੂੰ ਮਿਟਾ ਦੇ, ਉਹ ਬਹਾਦਰ ਹੈ। ਜਿਹੜਾ ਤੇਰਾ ਵੈਰੀ ਹੈ ਉਹ ਅੰਦਰ, ਉਹਨੂੰ ਮਾਰ। ਤੇਰੇ ਵਾਸਤੇ ਬੁਰਾ ਕੌਣ ਹੈ? ਸਾਡੇ ਵਾਸਤੇ ਬੁਰਾ ਹੈ ਲੋਭ, ਸਾਡੇ ਵਾਸਤੇ ਬੁਰਾ ਹੈ ਮੋਹ, ਸਾਡੇ ਵਾਸਤੇ ਬੁਰਾ ਕ੍ਰੋਧ, ਸਾਡੇ ਵਾਸਤੇ ਬੁਰੀਆਂ ਨੇ ਕਾਮਨਾਵਾਂ। ਔਗਣੇ ਬੁਰੇ ਨੇ ਸਾਡੇ ਵਾਸਤੇ। ਜਿੰਨੇ ਔਗਣ ਨੇ ਸਾਡੇ ਰਾਹ ਦਾ ਰੋੜਾ ਨੇ, ਇਹ ਸਾਡੇ ਵਾਸਤੇ ਬੁਰੇ ਨੇ। ਇਹਨਾਂ ਨੂੰ ਖਤਮ ਕਰੋ, ਇਹਨਾਂ ਨਾਲ ਲੜੋ। ਮਨ ਬੁਰਾ, ਮਨ ਇਹਨਾਂ ਨਾਲ ਰਲਿਆ ਹੋਇਆ, ਮਨ ਨੂੰ ਮਾਰੋ, ਮਨ ਨੂੰ ਬਦਲੋ, ਇਹਦਾ ਸੁਭਾਅ ਬਦਲੋ। ਮਨ ਨੂੰ ਮਾਰਨ ਦਾ ਮਤਲਬ ਮਨ ਦਾ ਸੁਭਾਅ ਬਦਲਣਾ। ਮਨ ਨੂੰ ਮਾਰਨ ਦਾ ਮਤਲਬ ਕੁਛ ਨਹੀਂ, ਮਨ ਮਰਦਾ ਨਹੀਂ ਹੁੰਦਾ, ਮਨ ਦਾ ਸੁਭਾਅ ਮਰ ਜਾਂਦਾ, ਸੁਭਾਅ ਬਦਲ ਜਾਂਦਾ। ਜਿਵੇਂ ਸੰਖੀਆ ਮਾਰਨਾ, ਸੰਖੀਆ ਜਦੋਂ ਮਾਰ ਲੈਂਦੇ ਆ ਫਿਰ ਸੰਖੀਆ ਦਵਾਈ ਬਣ ਜਾਂਦਾ। ਪਹਿਲਾਂ ਸੰਖੀਆ ਜ਼ਹਿਰ ਹੈ, ਸੰਖੀਆ ਹੋਣਾ ਹੀ ਰਹਿੰਦਾ, ਫਿਰ ਆਦਮੀ ਨੂੰ ਨੁਕਸਾਨ ਨਹੀਂ ਕਰਦਾ, ਮਾਰਦਾ ਨਹੀਂ, ਦਵਾਈ ਬਣ ਜਾਂਦਾ ਸਭ।